سابق سردار گلجیت کو پہلی سالانہ بھادر ہو کے گرو مہاراج کا کولی صاحب کے پروبار بارے کیوں کہ اتنے میں چاہاں گا بہت ساری اہم شخصیت پرسدھ پارلیمینٹیرین تو علاوہ ساری

ਤੁਹਾਨੂੰ ਬਹਾਰ ਬਰਾਸਤਾ ਰੰਗ ਮਾਰਿਆ ਦੇਖ ਬਰਾਸ ਨੇ ਨਾਮ ਜੇਵਨ ਪਟਿਆਲਾ ਸਮਾਪਾਰਟ ਸਭਾ ਮੇਂ ਅੰਦਰ ਰਾਜਨੀਤਿਕ ਵਿਗਿਆਨ ਦੇ ਅੰਦਰ ਸਲਾਹ ਦੇ ਅੰਦਰ ਇੱਕ ਜਿਹੜਾ ਨਾਅ ਖਾਂ ਸਰਕਾਰ ਪਾਇਆ ਜਿਹੜਾ ਆਪਾਂ ਸ਼ਬਦ ਆਮ ਤੌਰ ਤੇ ਸਾਡੇ ਬਜ਼ੁਰਗ ਦਿਖਾ ਕੇ ਆ ਬਾਵਾ ਤੁਹਾਨੂੰ ਪੜਾਉਂ ਗਿਆ ਸੀ ਜਦੋਂ ਅਸੀਂ ਛੋਟੇ ਛੋਟੇ ਉਮਰ ਦੇ ਸੀ ਸੇਵਾ ਨੂੰ ਲੱਗੇ ਵੀ